ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ, ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਬਾਈ, ਪਿੰਡ ਆਪਣਾ ਜੌਲਾ, ਜ਼ਿਲ੍ਹਾ ਲੁਧਿਆਣਾ ਜੀ, ਰਾਏਕੋਟ ਤੋਂ 7 ਕਿਲੋਮੀਟਰ ਹੈ ਜੀ।
ਹਾਂਜੀ, ਰਾਏਕੋਟ ਦੇ ਨੇੜੇ ਆ ਨਾ?
ਹਾਂਜੀ, ਮਲੇਰਕੋਟਲਾ ਰੋਡ ਤੇ ਹੈ ਜੀ।
ਠੀਕ ਆ। ਤੇ ਆਪਣਾ ਵਪਾਰ ਦਾ ਕੰਮ ਹੈ ਨਾ?
ਹਾਂਜੀ ਵੀਰੇ, ਵਪਾਰ ਦੇ ਆਪਣਾ ਕੰਮ ਜੀ।
ਸਪੈਸ਼ਲ ਕੱਟੀਆਂ ਝੋਟੀਆਂ ਦਾ?
ਹਾਂਜੀ ਹਾਂਜੀ, ਸਪੈਸ਼ਲ ਜੀ।
ਠੀਕ ਆ। ਤੇ ਕਿਹੋ ਜਿਹੀਆਂ ਆ ਜਾਂਦੀਆਂ ਗੀਆਂ?
ਬਾਈ, ਬੂਰੀ ਦਾ ਕੰਮ ਸਪੈਸ਼ਲਿਸਟ ਹੈ ਆਪਣੇ ਕੋਲ ਬਾਈ।
ਬੂਰੀਆਂ ਦਾ?
ਹਾਂਜੀ ਹਾਂਜੀ।
ਠੀਕ ਆ। ਬਾਕੀ ਮੋਹਰਾ, ਨੀਲੀ ਰਾਵੀ, ਮੀਣੀ ਸਾਰੇ ਤਰ੍ਹਾਂ ਦੀਆਂ ਹਨਾ, ਜਿਹੋ ਜਿਹੀ ਡਿਮਾਂਡ ਆ ਹਨਾ।
ਹਾਂਜੀ, ਬਾਕੀ ਜਿਹੋ ਜਿਹੀ ਮਰਜ਼ੀ ਲਓ। ਹਾਂਜੀ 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 ਵੀਰੇ।
ਠੀਕ ਆ। ਕਿੰਨੇ ਕੁ ਅਵੇਲੇਬਲ ਹੁੰਦੀਆਂ ਘਰੇ?
ਬਾਈ, 15 ਜਾਂ 16 ਹੁੰਦੀਆਂ ਜੀ।
15 16 ਰਹਿੰਦੀਆਂ ਹੀ ਆ, ਕਿਸੇ ਵਕਤ ਮਰਜ਼ੀ ਕੋਈ ਆ ਜੇ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਵੀਰੇ।
ਠੀਕ ਆ, ਵੀ ਖਾਲੀ ਨਹੀਂ ਮੁੜੂਗਾ ਹਨਾ।
ਹਾਂਜੀ ਹਾਂਜੀ।
ਠੀਕ ਆ। ਤੇ ਇੱਥੇ ਆਪਾਂ ਕਿੰਨੀਆਂ ਲੈ ਕੇ ਆਏ ਆ?
ਇੱਥੇ ਬਾਈ ਤਿੰਨ ਹੀ ਲੈ ਕੇ ਆਏ ਆਪਾਂ।
ਤਿੰਨ ਲੈ ਕੇ ਆਏ ਆ, ਦੋ ਬੂਰੀਆਂ ਤੇ ਇੱਕ ਬਲੈਕ ਮੋਹਰਾ ਦੇ ਵਿੱਚ ਆ ਹਨਾ।
ਹਾਂਜੀ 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 ਹਾਂਜੀ।
ਠੀਕ ਆ। ਤੇ ਆਪਾਂ ਇਧਰੋਂ ਬੂਰੀ ਤੋਂ ਪਹਿਲੇ ਨੰਬਰ ਤੋਂ ਸ਼ੁਰੂ ਕਰਦੇ ਆਂਗੇ। ਕਿੰਨੀ ਉਮਰ ਹੈਗੀ ਇਹਦੀ?
ਬਾਈ, 18 ਕੁ ਮਹੀਨੇ ਦੀ ਉਮਰ ਹੈ।
18 ਮਹੀਨਿਆਂ ਦੀ ਆ।
ਹਾਂਜੀ ਹਾਂਜੀ।
ਖੀਰ ਗਈਆਂ ਦੰਦੋਂ ਦਾ ਹਨਾ।
ਹਾਂਜੀ, ਖੀਰੀ ਹੈ ਬਾਈ।
ਠੀਕ ਆ। ਤੇ ਇਹਦਾ ਆਪਾਂ ਮੁੱਲ ਕਿੰਨਾ ਰੱਖਦੇ ਆ?
ਮੁੱਲ ਬਾਈ ਇਹਦਾ 52,000।
52,000। ਠੀਕ ਆ।
52,000 ਹੋ ਜਾਊਗਾ ਬਾਈ।
ਮੌਕੇ ਤੇ ਹੋ ਜੂ ਮਾਨਤਾ ਨਾ? ਠੀਕ ਆ। ਤੇ ਖੋਲ ਕੇ ਇਹਦਾ ਗੇੜਾ ਦਵਾ ਦੇ ਦੋਸਤੋ, ਮਾਨਤਾਨ ਹੋ ਜਾਊਗਾ ਮੌਕੇ ਤੇ। ਰੇਟ ਹੈਗਾ 52,000। ਬੂਰੀਆਂ ਦੀ ਡਿਮਾਂਡ ਬਹੁਤ ਹੈਗੀ, ਸੋਹਣੀਆਂ ਗੀਆਂ। ਤੇ ਬਾਕੀ ਤੁਸੀਂ ਤੁਰਦੀ ਨੂੰ ਚੈੱਕ ਕਰ ਸਕਦੇ ਹੋਗੇ, ਸਮਾਂ ਵਾਲੀਆਂ ਚੰਗੀਆਂ ਗੀਆਂ, ਦੇਖ ਸਕਦੇ ਹੋ ਤੁਸੀਂ। ਨੀਲੀ ਰਾਵੀ ਦੇ ਬੱਚੇ ਤੁਸੀਂ ਇਹਨਾਂ ਤੋਂ ਬਹੁਤ ਵਧੀਆ ਲੈ ਸਕਦੇ ਹੋ ਤੇ ਥੋੜੀ ਸੇਵਾ ਦੇ ਨਾਲ ਹੀ ਇਹ ਗੱਭਣ ਹੋ ਜਾਣਗੀਆਂ। ਬੈਕ ਸਾਈਡ ਤੋਂ ਤੁਸੀਂ ਪਿੱਠ ਪੁੜੇ ਦੀ ਕੁਆਲਿਟੀ ਦੇਖ ਸਕਦੇ ਹੋ, ਚੰਗੀ ਹੈਗੀ। ਬਾਕੀ ਥਣ ਥੂਣ ਦੇਖ ਸਕਦੇ ਹੋ, ਬਹੁਤ ਵਧੀਆ ਵਧੀਆ ਥਣ ਹੈਗੇ, ਪੂਰੇ ਚਾਰੇ ਹੀ ਥਣ ਹੈਗੇ, ਮੋਟੇ ਥਣ ਆ, ਫੇਸ ਦੇ ਦੁਬਾਰੇ ਦੇਖ ਸਕਦੇ ਹੋ ਇੱਕ ਵਾਰੀ। ਦੂਜੇ ਨੰਬਰ ਤੇ ਤੁਹਾਨੂੰ ਆਪਾਂ ਇਹ ਦਿਖਾਉਣੇ ਆਗੇ, ਇਹ ਵੀ ਬੂਰੀ ਨੀਲੀ ਰਾਵੀ ਚ ਹੀ ਹੈਗੀ, ਇੱਕੋ ਜਿਹੀਆਂ ਹੀ ਆ, ਥੋੜਾ ਜਿਹਾ ਫਰਕ ਹੈ ਇਹਨਾਂ ਦਾ। ਦੂਜੇ ਨੰਬਰ ਵਾਲੀ ਦੀ ਕੀ ਡਿਟੇਲ ਆ ਬਾਈ?
ਬਾਈ, ਇਹ 16 ਕੁ ਮਹੀਨੇ ਦੀ ਕੱਟੀ।
ਅੱਛਾ, ਇਹ 16 ਮਹੀਨਿਆਂ ਦੀ ਹੈਗੀ।
ਹਾਂਜੀ ਹਾਂਜੀ।
ਠੀਕ ਹੈ। ਤੇ ਦੰਦੋਂ ਤਾਂ ਇਹ ਵੀ ਖੀਰ ਹੋਈ ਹੈ ਨਾ।
ਹਾਂਜੀ ਹਾਂਜੀ ਵੀਰੇ, ਖੀਰੀ।
ਤੇ ਇਹਦਾ ਰੇਟ
ਇਹਦਾ ਰੇਟ ਵੀ 52,000 ਹੀ ਹੈ ਜੀ।
ਓਨਾ ਹੀ ਇਹਦਾ ਹੈ ਨਾ।
ਹਾਂਜੀ, 52 ਹੀ ਹੈ।
ਠੀਕ ਆ। ਬਾਕੀ ਸੇਮ ਜਿਹੀਆਂ ਹੀ ਆ ਨਾ, ਥੋੜਾ ਹੀ ਫਰਕ ਹੋਊਗਾ ਨਾ।
ਹਾਂਜੀ ਹਾਂਜੀ।
ਤੇ ਇਹਦੇ ਮੱਥੇ ਦੇ ਵਿੱਚ ਬੱਲ ਹੈਗਾ, ਇਹ ਨੀਲੀ ਰਾਵੀ ਦਾ ਆਪਾਂ ਕਹਿ ਸਕਦੇ ਆਂਗੇ।
ਇਹਦੇ ਬੱਲ ਹੈਗੇ।
ਇਹ ਮੇਰੇ ਖਿਆਲ ਨਾਲ ਕੱਲੀ ਬੂਰੀ ਹੈਗੀ ਤੇ ਉਹ ਨੀਲੀ ਰਾਵੀ ਬੂਰੀ ਦੇ ਵਿੱਚ ਹੈਗੀ। ਤੇ ਸੋਹਣੀਆਂ ਕੱਟੀਆਂ ਦੋਵੇਂ। ਇਹਨੂੰ ਵੀ ਤੋਰ ਦੇ। ਫੇਸ ਦੀ ਕੁਆਲਿਟੀ ਇਹਦੀ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਹੈਗੀ, ਸੋਹਣਾ ਫੇਸ ਹੈ ਇਹਦਾ ਵੀ। ਤੇ ਸਮੀ ਬੜੀ ਇਹ ਵੀ ਚੰਗੀ ਹੈਗੀ। ਬੈਕ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ ਕੱਟੀ ਦੀ ਕੁਆਲਿਟੀ ਬਹੁਤ ਚੰਗੀ ਹੈ। ਮੋਹਰਾਂ ਦੀ ਡਿਟੇਲ ਲੈਂਦੇ ਆ। ਇਹਦੀ ਬਾਈ ਕਿੰਨੀ ਉਮਰ ਹੈਗੀ?
ਇਹ ਬਾਈ 14 ਮਹੀਨੇ ਦੀ ਕੱਟੀ ਹੈ।
14 ਮਹੀਨਿਆਂ ਦੀ ਆ।
ਹਾਂਜੀ ਹਾਂਜੀ। ਇਹਦਾ ਬਾਈ ਚਾਹੇ ਕੋਈ ਡੀਐਨਏ ਕਰਾ ਲੇ, 14 70 10 ਦੀ ਕੱਟੀ, ਆਪਾਂ ਗਾਰੰਟੀ ਦੇਵਾਂਗੇ ਜੀ।
ਠੀਕ ਆ। ਅੱਛਾ, ਇਹ 14 70 10 ਦੀ ਹੈਗੀ।
ਹਾਂਜੀ ਹਾਂਜੀ, ਆਪਾਂ ਡੀਐਨਏ ਕਰਾ ਲਓ ਜੇ ਕੋਈ ਨੂੰ ਕੋਈ ਵਹਿਮ ਆ ਕਿਸੇ ਨੂੰ ਬਾਈ।
ਠੀਕ ਆ। ਇਹ 14 70 10 ਦੀ ਹੈਗੀ।
ਬਾਈ, ਨੰਬਰ ਬੋਲੀ ਆਪਣਾ।
ਬਾਈ, 88721।
ਹਾਂਜੀ।
66380 ਜੀ।
88721।
6380 ਵੀਰੇ।
6380।
ਹਾਂਜੀ।
ਇਸ ਨੰਬਰ ਤੇ ਦੋਸਤੋ ਤੁਸੀਂ ਸੰਪਰਕ ਕਰ ਸਕਦੇ ਹੋ। ਧੰਨਵਾਦ ਬਾਈ। ਜਿਹਨੇ ਇਹ ਬੂਰੀਆਂ ਖਰੀਦਣੀਆਂ ਜਾਂ ਕੋਈ ਹੋਰ ਵੀ ਕੱਟੀ ਖਰੀਦਣੀ ਹੁੰਦੀ ਹੈ ਤਾਂ ਤੁਸੀਂ ਬਾਈਆਂ ਨਾਲ ਕੰਟੈਕਟ ਕਰ ਸਕਦੇ ਹੋਗੇ। ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।
ਓ ਭਾਈ।